Guru Nanak Dev Ji Maharaj ਕਹਿੰਦੇ ਨੇ, ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਉਹ ਜੋ ਸੱਚਾ ਹੈ, ਜਿਹਦਾ ਦਰਬਾਰ ਸੱਚਾ ਹੈ, ਉੱਥੇ ਸਿਰਫ ਕਰਮਾਂ ਦੇ ਵਿਚਾਰ ਹੁੰਦੇ, ਸਿਰਫ ਕਰਮਾਂ ਦੇ, ਹੋਰ ਕੁਝ ਵੀ ਨਹੀਂ। ਕੀਤਾ ਹੋਇਆ ਕਰਮ ਬੀਜ ਹੈ, ਇਹਨਾਂ ਦਾ ਫਲ ਕੀ ਹੈ? ਦੁੱਖ ਤੇ ਸੁੱਖ। ਮੈਂ ਜ਼ਰੂਰ ਕੋਈ ਐਸਾ ਬੀਜਿਆ ਜੋ ਮੈਂ ਦੁਖੀ ਹਾਂ, ਮੈਂ ਜ਼ਰੂਰ ਕੋਈ ਐਸਾ ਬੀਜਿਆ ਜੋ ਮੈਨੂੰ ਸੁੱਖ ਮਿਲੇ। ਦੁੱਖ ਸੁੱਖ ਫਲ ਹੈ, ਕਰਮ ਬੀਜ ਹੈ, ਆਪ ਬੀਜ ਆਪੇ ਹੀ ਖਾਏ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਕਹਿੰਦੇ ਨੇ, ਆਪਣੇ ਦੁੱਖਾਂ ਲਈ ਭੁੱਲ ਕੇ ਵੀ ਕਿਸੇ ਨੂੰ ਦੋਸ਼ੀ ਨਾ ਠਹਿਰਾਈਂ। ਦੱਦਾ ਦੋਸ ਨਾ ਦੇਉ ਕਾਹੂ ਦੋਸ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ ਨਾ ਦੀਜੇ ਅਵਰ ਜਣਾ। ਕਰਮ ਫਿਲਾਸਫੀ ਅਲੱਗ ਇੱਕ ਮਜ਼ਮੂਨ ਹੈ, ਲੰਬਾ ਚੌੜਾ, ਕਈ ਦਿਨ ਮੰਗਦਾ। ਇਸ ਵਕਤ ਉਸ ਨੂੰ ਮੈਂ ਨਹੀਂ ਛੇੜਨ ਲੱਗਾ, ਮੈਂ ਇਤਨੀ ਅਰਜ਼ ਕਰਨ ਲੱਗਾ, ਪਰਮਾਤਮਾ ਦਾ ਨਾਮ ਔਸ਼ਧੀ ਹੈ, ਸਾਰੇ ਰੋਗਾਂ ਦੇ ਵਿੱਚ ਕੰਮ ਆਉਂਦਾ ਹੈ। ਪਰ ਇਹ ਔਸ਼ਧੀ ਕਿਸੇ ਮੈਡੀਕਲ ਸਟੋਰ ਤੋਂ ਨਹੀਂ ਲੱਭਣੀ, ਕਿਸੇ ਡਾਕਟਰ ਤੋਂ ਨਹੀਂ ਲੱਭਣੀ, ਆਪ ਬਣਾਉਣੀ ਪੈਣੀ, ਆਪ ਹੀ ਖਾਣੀ ਪੈਣੀ, ਆਪ ਜਪਣਾ ਪੈਣਾ। ਆਪਣ ਹੱਥੀ ਆਪਣਾ ਆਪੇ ਹੀ ਕਾਜ ਸਵਾਰੀ। ਅੱਜ ਤੱਕ ਮਨੁੱਖ ਦੇ ਸਰੀਰ ਦੇ ਚੋਂ ਰੋਗਾਂ ਨੂੰ ਕੱਢਣ ਵਾਸਤੇ ਬੜੇ ਬੜੇ ਵੈਦ ਰਾਜ ਆਏ, ਸਿਆਣੇ ਆਏ, ਸਰੀਰ ਸ਼ਾਸਤਰੀ ਆਏ। ਮੰਤਰਾਂ ਦੇ ਉਪਚਾਰ ਤੋਂ ਬਾਅਦ ਆਯੁਰਵੇਦ ਆਚਾਰੀ ਆਏ, ਜੜੀ ਬੂਟੀਆਂ ਦੇ ਰਾਹੀਂ ਲੋਕਾਂ ਦਾ ਇਲਾਜ ਕਰਨਾ। ਇਹ ਇਲਾਜ ਵੀ ਬੜਾ ਸਲੋ ਸਪੀਡ ਨਾਲ ਚੱਲਦਾ ਸੀ। ਆਹਿਸਤਾ ਆਹਿਸਤਾ ਮਰੀਜ਼ ਠੀਕ ਹੁੰਦਾ ਸੀ, ਹੁੰਦਾ ਤੇ ਸੀ, ਔਰ ਰੋਗ ਵੀ ਜੜੋਂ ਕਿਸੇ ਹੱਦ ਤੱਕ ਕੁਝ ਕੱਟੇ ਜਾਂਦੇ ਸਨ। ਰੋਗ ਆਪਦੀ ਗਿਆਤ ਲਈ ਅਰਜ਼ ਕਰਾਂ, ਤਿੰਨ ਤਰ੍ਹਾਂ ਦੇ ਹੁੰਦੇ ਨੇ। ਆਹਾਰਕ ਰੋਗ, ਖਾਣ ਪੀਣ ਦੀ ਬਦਪਰਹੇਜ਼ੀ ਤੋਂ ਕੋਈ ਰੋਗ ਹੋ ਗਿਆ, ਆਹਾਰਕ ਰੋਗ। ਆਯੁਰਵੇਦ ਸ਼ਾਸਤਰਾਂ ਦੇ ਜਿਹੜਾ ਮੇਘ ਵਿਨੋਦ ਹੈ, ਜੜੀ ਬੂਟੀਆਂ ਦਾ ਸ਼ਾਸਤਰ ਹੈ, ਧਨੰਤਰ ਦਾ ਲਿਖਿਆ ਹੋਇਆ, ਉਹਨੇ ਦੋ ਲਫ਼ਜ਼ ਬੜੇ ਉੱਥੇ ਕੀਮਤੀ ਵਰਤੇ ਨੇ, ਆਹਾਰ ਚਿਕਿਤਸਾ, ਆਹਾਰ ਰੋਗ। ਖਾਣਾ ਪੀਣਾ ਰੋਗ ਹੈ, ਖਾਣਾ ਪੀਣਾ ਔਸ਼ਧੀ ਹੈ, ਖਾਣਾ ਪੀਣਾ ਜ਼ਹਿਰ ਹੈ, ਖਾਣਾ ਪੀਣਾ ਅੰਮ੍ਰਿਤ ਹੈ।
ਆਹਾਰ ਰੋਗ, ਖਾਣਾ ਪੀਣਾ ਰੋਗ ਹੈ। ਆਹਾਰ ਚਿਕਿਤਸਾ, ਖਾਣਾ ਪੀਣਾ ਔਸ਼ਧੀ ਹੈ, ਇਲਾਜ ਹੈ, ਦਵਾਈ ਹੈ, ਦਾਰੂ ਹੈ, ਅੰਮ੍ਰਿਤ ਹੈ। ਤੁਸੀਂ ਆਖੋਗੇ ਆਹਾਰ ਦੇ ਨਾਲ, ਖਾਣੇ ਨਾਲ ਇਹਨੇ ਦੋ ਸ਼ਬਦ ਕਿਉਂ ਜੋੜ ਲਏ, ਦੋ ਹਾਲਤਾਂ ਕਿਉਂ? ਆਹਾਰ ਰੋਗ, ਆਹਾਰ ਚਿਕਿਤਸਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਤਨ ਵੀ ਰੋਗੀ ਬਣੇ, ਮਨ ਵੀ ਰੋਗੀ ਬਣੇ। ਹੋਰ ਹੋਰ ਦੇ ਕੀ ਅਰਥ ਕਰੋਗੇ? ਮੈਂ ਨਿਕੰਮੇ ਚੌ ਚੱਕਰਾਂ ਦੇ ਵਿੱਚ ਨਹੀਂ ਪੈਂਦਾ। ਗੁਰਬਾਣੀ ਗ੍ਰਾਮਰ ਅਨੁਸਾਰ ਤੁਹਾਡੇ ਸਾਹਮਣੇ ਮੈਂ ਅਰਥ ਰੱਖਾਂ, ਐਵੇਂ ਜਜ਼ਬਾਤੀ ਤੇ ਜਿਹੜੇ ਅਰਥ ਤੁਹਾਨੂੰ ਸੁਣਾਏ ਜਾਂਦੇ ਨਹੀਂ ਨੇ। ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਭੁੱਖ ਤੇ ਹੈ ਨਹੀਂ ਪਰ ਮੈਂ ਖਾ ਰਿਹਾ। ਹੁਣ ਇੱਕ ਇੱਕ ਬੁਰਕੀ ਰੋਗ ਪੈਦਾ ਕਰੇਗੀ। ਹੋਰ ਭੁੱਖ ਤੋਂ ਹੋਰ, ਮੈਨੂੰ ਭੁੱਖ ਲੱਗੀ ਹੈ, ਮੈਂ ਖਾ ਰਿਹਾ, ਇਹ ਖਾਣਾ ਸਹਿਜ ਹੈ। ਮੈਨੂੰ ਭੁੱਖ ਨਹੀਂ ਲੱਗੀ ਤੇ ਮੈਂ ਖਾ ਰਿਹਾ, ਇਹ ਖਾਣਾ ਸਹਿਜ ਨਹੀਂ ਹੈ। ਇਹ ਭੋਜਨ ਦੀ ਇੱਕ ਇੱਕ ਬੁਰਕੀ ਰੋਗ ਪੈਦਾ ਕਰੇਗੀ, ਲਾਜ਼ਮੀ ਪੈਦਾ ਕਰੇਗੀ। ਮੁਹੰਮਦ ਸਾਹਿਬ ਦੇ ਸਮੇਂ ਈਰਾਨ ਚੋਂ ਇੱਕ ਹਕੀਮ ਜੱਦਾ ਗਿਆ। ਛੇ ਮਹੀਨੇ ਤੱਕ ਜਦ ਕੋਈ ਰੋਗੀ ਨਾ ਆਇਆ, ਉਹ ਵਿਚਾਰਾ ਆਪਣਾ ਸਾਜ਼ੋ ਸਮਾਨ ਲੈ ਕੇ ਖੱਚਰ ਤੇ ਲੱਦ ਕੇ ਵਾਪਸ ਈਰਾਨ ਆਉਣ ਲੱਗਾ ਤੇ ਸੋਚਿਆ ਚਲੋ ਮੁਹੰਮਦ ਸਾਹਿਬ ਨੂੰ ਸਲਾਮ ਕਰਦਾ ਜਾਵਾਂ। ਸਲਾਮ ਕਰਕੇ ਕਹਿਣ ਲੱਗਾ, ਹਜ਼ਰਤ ਮੈਂ ਜਾ ਰਿਹਾ ਆਪਣੇ ਵਤਨ, ਇੱਥੇ ਮੇਰਾ ਕੰਮ ਨਹੀਂ ਚੱਲਣਾ, ਚੱਲਿਆ ਹੀ ਨਹੀਂ ਮੇਰਾ ਕੰਮ, ਕੋਈ ਰੋਗੀ ਨਹੀਂ ਆਇਆ। ਮੁਹੰਮਦ ਸਾਹਿਬ ਕਹਿਣ ਲੱਗੇ, ਠੀਕ ਹੈ, ਤੈਨੂੰ ਜਾਣਾ ਹੀ ਚਾਹੀਦਾ ਹੈ, ਕਿਉਂਕਿ ਮੈਂ ਆਪਣੀ ਉਮਤ ਨੂੰ ਸਿੱਖਿਆ ਦਿੱਤੀ ਹੈ, ਪੂਰੀ ਭੁੱਖ ਨਾ ਲੱਗੀ ਹੋਵੇ ਤੇ ਰੋਟੀ ਖਾਣੀ ਨਹੀਂ, ਇੱਕ ਬੁਰਕੀ ਦੀ ਭੁੱਖ ਰਹਿੰਦੀ ਹੋਵੇ ਤੇ ਛੋੜ ਦੇਣੀ ਹੈ। ਰੋਗੀ ਨਹੀਂ ਆਏਗਾ ਕੋਈ, ਆਹਾਰਕ ਰੋਗੀ ਨਹੀਂ ਆਏਗਾ ਤੇ ਤੂੰ ਇਸੇ ਦਾ ਹੀ ਇਲਾਜ ਕਰ ਸਕਦਾ ਹੈ, ਮਾਨਸਿਕ ਰੋਗ ਦਾ ਨਹੀਂ ਕਰ ਸਕਦਾ। ਆਹਾਰ ਰੋਗ, ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਭੁੱਖ ਤੇ ਹੈ ਨਹੀਂ, ਖਾਈ ਜਾ ਰਿਹਾ, ਇੱਕ ਇੱਕ ਬੁਰਕੀ ਰੋਗ ਪੈਦਾ ਕਰੇਗਾ ਔਰ ਸਰੀਰ ਦੇ ਬੈਲੈਂਸ ਨੂੰ, ਸੰਤੁਲਨ ਨੂੰ ਵਿਗਾੜ ਕੇ ਰੱਖ ਦੇਗੀ। ਪੰਜ ਤੱਤ ਜਿਹੜੇ ਨੇ, ਇਹਨਾਂ ਦਾ ਬੈਲੈਂਸ ਵਿਗੜਦੇ ਆ ਸਰੀਰ ਬਾਦੀ ਹੋ ਸਕਦਾ ਹੈ, ਸਰੀਰ ਪਿੱਤ ਪ੍ਰਧਾਨ ਹੋ ਸਕਦਾ ਹੈ, ਸਿਰ ਸਰੀਰ ਕਫ ਪ੍ਰਧਾਨ ਹੋ ਸਕਦਾ ਹੈ। ਬੈਲੈਂਸ ਵਿਗੜ ਗਿਆ ਪਾਣੀ ਦਾ, ਇਹ ਕਫ ਪ੍ਰਧਾਨ ਹੋ ਜਾਏਗਾ, ਇਹਨੂੰ ਦਮਾ ਇਤਿਆਦਿਕ ਹੋਰ ਵੀ ਬਥੇਰਾ ਕੁਝ ਹੋ ਸਕਦਾ ਹੈ।
ਸੰਤੁਲਨ ਵਿਗੜ ਗਿਆ ਗਰਮੀ ਦਾ ਸਰੀਰ ਦੇ ਵਿੱਚ, ਕਿਉਂਕਿ ਪ੍ਰਮਾਤਮਾ ਨੇ ਅੰਦਰ ਨਾਪ ਤੋਲ ਕੇ ਗਰਮੀ ਰੱਖੀ ਹੈ। ਤੋ ਇਹਨੂੰ ਪਿੱਤ ਪ੍ਰਧਾਨ ਰੋਗ ਹੋ ਸਕਦੇ ਨੇ, ਕਈ ਤਰ੍ਹਾਂ ਦੇ ਰੋਗ ਹੋ ਸਕਦੇ ਨੇ। ਵਾਯੂ ਪ੍ਰਧਾਨ ਬਾਦੀ ਹਵਾ, ਹਵਾ ਦਾ ਬੈਲੈਂਸ ਅੰਦਰ ਵਿਗੜ ਗਿਆ, ਐਸੀਆਂ ਚੀਜ਼ਾਂ ਖਾਂਦਾ ਰਿਹਾ ਜੋ ਬਾਦੀ ਸਨ, ਬਾਦ ਹਵਾ ਨੂੰ ਕਹਿੰਦੇ ਨੇ। ਆਯੁਰਵੇਦ ਆਚਾਰੀਆ ਕਹਿੰਦੇ ਨੇ ਸਰੀਰਕ ਰੋਗ ਪੈਦਾ ਹੀ ਇਹਨਾਂ ਤਿੰਨਾਂ ਤੋਂ ਹੁੰਦੇ ਨੇ, ਵਾਤ, ਪਿੱਤ, ਕਫ, ਬੈਲੈਂਸ ਦੇ ਵਿਗੜਦੇ ਆ ਤੇ ਜੜੀ ਬੂਟੀਆਂ ਇਸ ਬੈਲੈਂਸ ਨੂੰ ਠੀਕ ਕਰਦੀਆਂ। ਸਿਰਫ ਸਰੀਰ ਦੇ ਰੋਗ ਦਾ ਇਲਾਜ ਹੈ, ਲੇਕਿਨ ਸਿਰਫ ਸਰੀਰ ਰੋਗੀ ਥੋੜ੍ਹੀ ਹੁੰਦਾ ਹੈ, ਮਨ ਦੇ ਰੋਗ ਨੇ। ਇਸ ਯੁੱਗ ਦੇ ਵਿੱਚ, ਇਸ ਸਦੀ ਦੇ ਵਿੱਚ ਤੇ ਮਾਨਸਿਕ ਰੋਗਾਂ ਦੀ ਭਰਮਾਰ ਹੋ ਗਈ ਹੈ। ਮੈਂਟਲ ਹਸਪੀਟਲ ਦੇ ਵਿੱਚ ਪਾਗਲਾਂ ਲਈ ਥਾਂ ਨਹੀਂ ਰਹੀ, ਦਿਮਾਗੀ ਸੰਤੁਲਨ ਡਾਵਾਂ ਡੋਲ ਹੁੰਦਾ ਜਾ ਰਿਹਾ ਹੈ। ਇਹ ਆਹਾਰਕ ਰੋਗ ਨਹੀਂ, ਮਾਨਸਿਕ ਰੋਗ ਨੇ ਔਰ ਵੱਧਦੇ ਜਾ ਰਹੇ ਨੇ ਸਾਰੀ ਦੁਨੀਆ 'ਚ। ਚਿੰਤਾ ਮਾਨਸਿਕ ਰੋਗ ਹੈ, ਕ੍ਰੋਧ ਮਾਨਸਿਕ ਰੋਗ ਹੈ, ਸਿਖਰ ਤੋਂ ਵਧਿਆ ਹੋਇਆ ਲੋਭ, ਹੰਕਾਰ ਮਾਨਸਿਕ ਰੋਗ ਹੈ। ਇਹ ਮਨ ਦੇ ਸੰਤੁਲਨ ਨੂੰ, ਬੈਲੈਂਸ ਨੂੰ ਵਿਗਾੜ ਕੇ ਰੱਖ ਦਿੰਦੇ ਨੇ। ਇੱਕ ਵੈਦ ਬੜੀਆਂ ਦਵਾਈਆਂ ਸਜਾ ਕੇ ਬੈਠਾ ਸੀ ਤੇ ਮਰੀਜ਼ ਵੀ ਉਹਦੇ ਕੋਲ ਆ ਰਹੇ ਸਨ। ਨਬਜ਼ ਦੇਖ ਕੇ ਦਵਾਈ ਦੇ ਰਿਹਾ ਸੀ। ਧੰਨ ਗੁਰੂ ਨਾਨਕ ਦੇਵ ਜੀ ਲੰਘੇ ਔਰ ਹੱਸ ਪਏ। ਵੈਦ ਸਤਿਗੁਰ ਨੂੰ ਦੇਖ ਕੇ ਥੱਲੇ ਆਇਆ, ਸਜਦਾ ਕੀਤਾ, ਆਖਿਆ ਮਹਾਰਾਜ ਆਪ ਹੱਸ ਪਏ ਹੋ, ਮੈਨੂੰ ਵੇਖ ਕੇ, ਮਰੀਜ਼ਾਂ ਨੂੰ ਵੇਖ ਕੇ ਜਾਂ ਮੇਰੀਆਂ ਦਵਾਈਆਂ ਨੂੰ? ਸਤਿਗੁਰੂ ਕਹਿਣ ਲੱਗੇ ਤਿੰਨਾਂ ਨੂੰ ਵੇਖ ਕੇ ਹਾਸਾ ਆਇਆ ਹੈ। ਕਿਉਂ? ਤੈਨੂੰ ਮੂਲ ਰੋਗ ਦਾ ਤੇ ਕੋਈ ਗਿਆਨ ਨਹੀਂ ਹੈ, ਤੈਨੂੰ ਰੋਗਾਂ ਦੀ ਜੜ ਦਾ ਤੇ ਕੋਈ ਗਿਆਨ ਨਹੀਂ ਹੈ ਤੇ ਵੈਦ ਬਣਿਆ ਹੋਇਆ। ਮਰੀਜ਼ਾਂ ਤੇ ਵੀ ਹਾਸਾ ਆਇਆ ਹੈ, ਜਿਸ ਨੂੰ ਮੂਲ ਰੋਗ ਦਾ ਹੀ ਗਿਆਨ ਨਹੀਂ ਉਹਦੇ ਕੋਲ ਇਲਾਜ ਕਰਾਉਣ ਵਾਸਤੇ ਆਏ ਨੇ। ਤੇ ਤੇਰੀਆਂ ਦਵਾਈਆਂ ਤੇ ਵੀ ਮੈਨੂੰ ਹਾਸਾ ਆ ਗਿਆ ਜੋ ਮੂਲ ਰੋਗ ਨੂੰ ਕੱਟਦੀਆਂ ਹੀ ਨਹੀਂ ਤੇ ਸਜਾ ਕੇ ਰੱਖੀਆਂ ਹੋਈਆਂ ਨੇ। ਵੈਦ ਹੱਥ ਜੋੜ ਕੇ ਕਹਿੰਦਾ ਮਹਾਰਾਜ ਫਿਰ ਉਹ ਮੂਲ ਰੋਗ ਕੀ ਹੈ? ਗੁਰੂ ਨੇ ਕਿਹਾ ਜਿਹਨੂੰ ਤੂੰ ਠੀਕ ਕਰ ਦੇਣਾ ਉਹ ਕਿਆ ਤੇਰੇ ਕੋਲ ਫਿਰ ਨਹੀਂ ਆਉਂਦਾ?
ਮਹਾਰਾਜ ਫਿਰ ਵੀ ਆਉਂਦਾ ਹੈ। ਇਹਦਾ ਮਤਲਬ ਹੈ ਤੂੰ ਰੋਗਾਂ ਦੀ ਜੜ ਨਹੀਂ ਕੱਟਦਾ। ਦਰਦ ਹੋਵੇ ਦੁੱਖ ਰਹੇ ਸਰੀਰ, ਐਸਾ ਦਾਰੂ ਲਗੇ ਨਾ ਵੀਰ। ਇਹ ਦਾਰੂ ਰੋਗਾਂ ਦੀ ਜੜ ਨੂੰ ਨਹੀਂ ਕੱਟਦਾ, ਨਹੀਂ ਕੱਟਦਾ। ਫਿਰ ਮਹਾਰਾਜ ਉਹ ਜਿਹੜਾ ਜੜ ਹੈ, ਉਹ ਜਿਹੜਾ ਬੁਨਿਆਦੀ ਰੋਗ ਹੈ, ਉਹ ਕੀ ਹੈ? ਧੰਨ ਗੁਰੂ ਨਾਨਕ ਦੇਵ ਜੀ ਦੱਸਦੇ ਨੇ, ਧਿਆਨ ਨਾਲ ਸੁਣਨਾ। ਸਤਿਗੁਰੂ ਕਹਿੰਦੇ ਨੇ, ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਇਹ ਜਿਹੜਾ ਮਨ ਪਰਮਾਤਮਾ ਨੂੰ ਭੁਲਾ ਕੇ ਟੁੱਟ ਕੇ ਜੀ ਰਿਹਾ ਹੈ, ਬੇਸ਼ਤਰ ਰੋਗ ਇਸ ਤੋਂ ਹੀ ਪੈਦਾ ਹੁੰਦੇ ਨੇ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ। ਇਹ ਮੂਲ ਰੋਗ ਹੈ। ਭਾਈ ਸਾਹਿਬ ਭਾਈ ਨੰਦ ਲਾਲ ਦਾ ਇੱਕ ਵਾਕ, ਗਮ ਚੇ ਬਾਸ਼ਦ ਦੁੱਖ ਕੀ ਹੈ, ਗਮ ਕੀ ਹੈ? ਗਫਲਤ ਅਜ਼ ਯਾਦੇ ਖੁਦਾ। ਭਾਈ ਸਾਹਿਬ ਕਹਿੰਦੇ ਨੇ ਪ੍ਰਮਾਤਮਾ ਨੂੰ ਭੁੱਲ ਜਾਣਾ ਹੀ ਦੁੱਖ ਹੈ, ਰੋਗ ਹੈ। ਔਸ਼ਧੀ ਕੀ ਹੈ? ਯਾਦ ਆਂਬਾ ਮੁੰਤਹਾ, ਉਹਦੀ ਯਾਦ ਹੀ ਮਹਾ ਆਨੰਦ ਹੈ। ਤੁਧ ਚਿਤ ਆਏ ਮਹਾ ਆਨੰਦਾ, ਜਿਸ ਵਿਸਰੇ ਸੋ ਮਰ ਜਾਏ ਜੀ। ਭਾਈ ਸਾਹਿਬ ਤੇ ਅੱਗੇ ਹੋਰ ਵੀ ਕਹਿੰਦੇ ਨੇ, ਹਰ ਚੇ ਗਾਫਿਲ ਸ਼ੁੱਧ, ਭਾਈ ਸਾਹਿਬ ਭਾਈ ਨੰਦ ਲਾਲ, ਹਰ ਚੇ ਗਾਫਿਲ ਸ਼ੁੱਧ ਅਜ਼ ਨਾਦਾਂ ਭਵਦ, ਗਰ ਗਦਾ ਬਾਸ਼ਦ ਵਾ ਗਰ ਸੁਲਤਾਨ ਭਵਦ। ਅਗਰ ਬਾਦਸ਼ਾਹ ਹੈ ਜਾਂ ਭਿਖਾਰੀ ਹੈ, ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਭੁੱਲਿਆ ਹੋਇਆ ਹੈ, ਇਹ ਦੋਵੇਂ ਮੂਰਖ ਨੇ। ਨਿਰਧਨ ਹੈ ਤੇ ਚਾਹੇ ਧਨਵਾਨ ਹੈ, ਪੜ੍ਹਾ ਲਿਖਾ ਹੈ ਤੇ ਭਾਵੇਂ ਅਨਪੜ੍ਹ ਹੈ, ਦੋਵੇਂ ਮੂਰਖ ਨੇ। ਇੱਕ ਅਨਪੜ੍ਹ ਮੂਰਖ ਹੈ, ਇੱਕ ਪੜ੍ਹਾ ਲਿਖਾ ਮੂਰਖ ਹੈ। ਪੜ੍ਹਿਆ ਮੂਰਖ ਆਖੀਏ, ਜਿਤ ਲਬ ਲੋਭ ਅਹੰਕਾਰ। ਹਰ ਚੇ ਗਾਫਲ ਸ਼ੁੱਧ ਅਜ਼ ਨਾਦਾਂ ਭਵਦ, ਗਰ ਗਦਾ ਬਾਸ਼ਦ ਵਾ ਗਰ ਸੁਲਤਾਨ ਭਵਦ। ਭਾਵੇਂ ਬਾਦਸ਼ਾਹ ਹੈ, ਭਾਵੇਂ ਨਿਰਧਨ ਹੈ, ਅਗਰ ਪ੍ਰਭੂ ਨੂੰ ਯਾਦ ਨਹੀਂ ਕਰਦਾ ਤਾਂ ਮਹਾਮੂਰਖ ਹੈ। ਮੂਰਖਾਂ ਸਿਰ ਮੂਰਖ ਹੈ, ਮੂਰਖਾਂ ਸਿਰ ਮੂਰਖ ਹੈ, ਜੇ ਮੰਨੇ ਨਾਹੀ ਨਾ ਗੁਰੂ ਨਾਨਕ। ਉਹਨੂੰ ਭੁੱਲ ਜਾਣਾ ਹੀ ਮਹਾਰੋਗ ਹੈ। ਦੁੱਖ ਵਿਛੋੜਾ, ਇੱਕ ਦੁੱਖ ਭੁੱਖ, ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦਿਨ ਰੋਗ ਲਗੇ ਤਨ ਧਾਏ, ਵੈਦ ਨਾ ਭੋਲੇ ਦਾਰੂ ਲਾਏ। ਅਸਲੀ ਵੈਦ ਕੌਣ ਹੈ?
ਨਾਮ ਜਪ ਜਪ ਕੇ ਜਿਹਨੇ ਆਪਣੇ ਤਨ ਤੇ ਮਨ ਚੋਂ ਸਾਰੇ ਰੋਗ ਕੱਢ ਲਏ ਨੇ। ਰੋਗ ਸੋਗ ਦੁਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ। ਕੋਈ ਮਾਨਸਿਕ ਰੋਗ ਸੰਤ ਕੋਲ ਨਹੀਂ ਆਉਂਦਾ। ਨਿੱਕੀ ਨਿੱਕੀ ਗੱਲ ਤੇ ਕ੍ਰੋਧਿਤ ਹੁੰਦੇ ਮੈਂ ਸੰਤ ਦੇਖੇ ਨੇ, ਨਾਰਾਜ਼ ਹੁੰਦੇ ਮੈਂ ਸੰਤ ਦੇਖੇ ਨੇ, ਹੰਕਾਰ ਦੀ ਪੰਡ ਚੁੱਕੀ ਹੋਈ ਸੰਤ ਨੇ। ਇਹ ਤੇ ਆਮ ਬੰਦਿਆਂ ਨਾਲੋਂ ਵੀ ਥੱਲੇ ਦੇ ਲੋਕ ਨੇ, ਪਰ ਮਨੁੱਖ ਨੂੰ ਸਮਝ ਨਹੀਂ ਹੈ। ਅਕਸਰ ਮੈਂ ਅਰਜ਼ ਕਰਦਾ ਹੁੰਦਾ, ਸੰਤ ਨੂੰ ਕੌਣ ਸਮਝੇਗਾ? ਇੱਕ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ? ਭਾਵੇਂ ਜਵਾਨ ਉਸਦੇ ਸਾਹਮਣੇ ਨੇ, ਭਾਵੇਂ ਪਿਓ ਦਾ ਜਵਾਨ ਹੋਵੇ, ਭਾਵੇਂ ਭਰਾ ਉਸਦਾ ਜਵਾਨ ਹੋਵੇ, ਪਰ ਇੱਕ ਮਾਸੂਮ ਬੱਚੇ ਨੂੰ ਕੀ ਪਤਾ ਜਵਾਨੀ ਕੀ ਹੁੰਦੀ ਹੈ? ਜਵਾਨ ਹੋ ਕੇ ਹੀ ਪਤਾ ਚੱਲਦਾ ਹੈ ਜਵਾਨੀ ਕੀ ਹੈ, ਜਵਾਨ ਦੀ ਉਮੰਗ ਕੀ ਹੈ, ਤਰੰਗ ਕੀ ਹੈ, ਵਾਸ਼ਨਾ ਕੀ, ਇੱਕ ਬੱਚੇ ਨੂੰ ਕੀ ਪਤਾ? ਜਵਾਨ ਹੋ ਕੇ ਪਤਾ ਚੱਲਦਾ ਹੈ ਜਵਾਨੀ ਕੀ ਹੈ। ਤੇ ਇੱਕ ਜਵਾਨ ਨੂੰ ਕੀ ਪਤਾ ਬੁਢੇਪਾ ਕੀ ਹੁੰਦਾ ਹੈ? ਭਾਵੇਂ ਬੁੱਢਾ ਉਸਦਾ ਪਿਓ ਹੋਵੇ, ਦਾਦਾ ਹੋਵੇ, ਬੁੱਢੇ ਉਹਦੇ ਸਾਹਮਣੇ ਹੋਣ, ਜਵਾਨ ਨੂੰ ਕੋਈ ਨਹੀਂ ਪਤਾ ਬੁਢੇਪਾ ਕੀ ਹੁੰਦਾ। ਬੁੱਢੇ ਹੋ ਕੇ ਹੀ ਪਤਾ ਚੱਲਦਾ ਹੈ ਬੁਢੇਪਾ ਕੀ ਹੈ, ਬੁਢੇਪੇ ਦੀ ਮਜਬੂਰੀ ਕੀ ਹੈ, ਬੁਢੇਪੇ ਦੀ ਮਹਾਨਤਾ ਕੀ ਹੈ, ਬੁਢੇਪੇ ਦਾ ਗਿਆਨ ਤੇ ਸਮਝ ਕੀ ਹੈ, ਬੁਢੇਪੇ ਦੀ ਮੂੜਤਾ ਕੀ ਹੈ। ਇੱਕ ਜਵਾਨ ਨੂੰ ਕੀ ਪਤਾ? ਪਰ ਇੱਕ ਬੁੱਢੇ ਨੂੰ ਕੀ ਪਤਾ ਹੈ ਮੌਤ ਕੀ ਆਉਂਦੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ। ਇਹ ਵੀ ਮੈਂ ਅਰਜ਼ ਕਰਦਾ, ਭਾਵੇਂ ਸੈਂਕੜੇ ਦਫਾ ਸ਼ਮਸ਼ਾਨ ਘਾਟ ਗਿਆ ਹੋਵੇ, ਭਾਵੇਂ ਸੈਂਕੜੇ ਮੁਰਦਿਆਂ ਨੂੰ ਇਸ਼ਨਾਨ ਕਰਾਇਆ ਹੋਵੇ, ਇੱਕ ਬੁੱਢੇ ਨੂੰ ਕੀ ਪਤਾ ਮੌਤ ਕੀ ਆਉਂਦੀ ਹੈ? ਮਰ ਕੇ ਹੀ ਪਤਾ ਚੱਲਦਾ ਹੈ ਮੌਤ ਕੀ ਹੈ। ਸੰਤ ਹੋ ਕੇ ਹੀ ਪਤਾ ਚੱਲਦਾ ਸੰਤ ਕਿਹਨੂੰ ਕਹਿੰਦੇ ਨੇ। ਇਹ ਵੱਡ ਉੱਚਾ ਹੋਵੇ ਕੋਏ, ਤਿਸ ਉੱਚੇ ਕੋ ਜਾਣੇ ਸੋਏ। ਦੂਰ ਕਿਉਂ ਜਾਈਏ, ਪਰਮਾਤਮਾ ਹੋ ਕੇ ਹੀ ਪਤਾ ਚੱਲਦਾ ਹੈ ਪਰਮਾਤਮਾ ਕੀ ਹੈ। ਹਰ ਜਨ ਐਸਾ ਚਾਹੀਏ ਜੈਸਾ ਹਰਿ ਹੀ ਹੋਏ, ਸਾਚ ਭਇਓ ਅਨ ਕਤੇ ਨਾ ਜਾਈ। ਕਬੀਰ ਕਹਿੰਦੇ ਮੈਂ ਸੱਚ ਹੋ ਗਿਆ, ਪ੍ਰਭੂ ਹੋ ਗਿਆ। ਸੰਤਾਂ ਦੀ ਸੰਗਤ ਕਰਦਿਆਂ ਕਰਦਿਆਂ ਸੰਤਨ ਸੰਗ ਕਬੀਰਾ ਬਿਗਰਿਓ ਸੋ ਕਬੀਰ ਰਾਮ ਹੋਏ ਨਿਗਰਿਓ। ਬਿਗਰਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਤੇ ਨਾ ਜਾਈ। ਬੂੰਦ ਜਦ ਸਾਗਰ ਦੇ ਚ ਲੀਨ ਆਉਂਦੀ ਹੈ ਤਾਂ ਪਤਾ ਚੱਲਦਾ ਹੈ ਸਾਗਰ ਕਿਤਨਾ ਮਹਾਨ ਹੈ। ਪ੍ਰਭੂ ਵਿੱਚ ਲੀਨ ਹੋ ਕੇ ਉਹਦੀ ਮਹਾਨਤਾ ਦਾ ਪਤਾ ਚੱਲਦਾ ਹੈ। ਤੋ ਇਤਨੀਆਂ ਵਿਚਾਰਾਂ ਇਸ ਵਕਤ ਪ੍ਰਵਾਨ ਕਰਨੀਆਂ। ਇੱਕ ਸੰਤ ਜਦ ਪ੍ਰਭੂ ਦਾ ਨਾਮ ਜਪਦਾ ਹੈ, ਉਹਦਾ ਮਾਨਸਿਕ ਰੋਗ ਚਲਾ ਜਾਂਦਾ, ਉਹਦਾ ਕ੍ਰੋਧ ਦਇਆ 'ਚ ਬਦਲ ਜਾਂਦਾ ਹੈ, ਉਹਦਾ ਲੋਭ ਸਬਰ ਸੰਤੋਖ ਦੇ 'ਚ ਬਦਲ ਜਾਂਦਾ ਹੈ, ਉਹਦਾ ਮੋਹ ਪ੍ਰੇਮ ਦੇ 'ਚ ਬਦਲ ਜਾਂਦਾ ਹੈ, ਉਹਦਾ ਹੰਕਾਰ ਨਿਰਮਾਣਤਾ ਦੇ 'ਚ ਬਦਲ ਜਾਂਦਾ ਹੈ, ਉਹਦਾ ਕਾਮ ਸ਼ੀਲ ਸੰਜਮ ਤੇ ਸਿਰਫ ਗ੍ਰਸਤ ਦੀ ਸੀਮਾ ਤੱਕ ਰਹਿ ਜਾਂਦਾ ਹੈ।
ਉਹ ਮਾਨਸਿਕ ਤੌਰ ਤੇ ਨਵਾਂ ਨਰੋਆ ਹੋ ਜਾਂਦਾ ਹੈ। ਤੇ ਜੈਸੇ ਮਨ ਦੇ ਚੋਂ ਰੋਗ ਨਿਕਲਦੇ ਨੇ, ਉਹਦੇ ਤਨ ਦੇ ਚੋਂ ਵੀ ਨਿਕਲ ਜਾਂਦੇ। ਰੋਗ ਸੋਗ, ਰੋਗ ਤਨ ਦੇ ਚ ਆਉਂਦੇ ਨੇ, ਸੋਗ ਮਨ ਦੇ ਚ ਆਉਂਦਾ। ਰੋਗ ਸੋਗ ਦੁੱਖ ਜਰਾ ਮਨਾ, ਹਰ ਜਨੇ ਨਹੀਂ ਨਿਕਟਾਨੀ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਭਾਵੇਂ ਜ਼ਹਿਰ ਹੋਵਣ, ਪਰ ਸੰਤ ਪ੍ਰਭੂ ਦਾ ਨਾਮ ਜਪ ਕੇ ਇਹਨਾਂ ਨੂੰ ਅੰਮ੍ਰਿਤ ਬਣਾ ਦਿੰਦਾ ਹੈ। ਸੁੰਦਰ ਫੁੱਲਾਂ ਦੇ ਬੀਜ ਬੜੇ ਕਰੂਪ ਆਉਂਦੇ ਨੇ, ਪਰ ਕਿਸਾਨ ਜਦ ਬੋ ਦਿੰਦਾ ਬੜੇ ਸੁੰਦਰ ਫੁੱਲ ਨਿਕਲਦੇ ਨੇ। ਕ੍ਰੋਧ ਭਾਵੇਂ ਕਰੂਪ ਹੋਵੇ, ਨਾਮ ਜਪ ਕੇ ਕ੍ਰੋਧ ਹੀ ਦਇਆ ਬਣ ਜਾਂਦਾ ਹੈ, ਵੀਰ ਰਸ ਬਣ ਜਾਂਦਾ ਹੈ। ਹੰਕਾਰ ਹੀ ਨਿਮਰਤਾ ਦਾ ਰੂਪ ਧਾਰਨ ਕਰ ਲੈਂਦਾ ਹੈ, ਲੋਭ ਹੀ ਸਬਰ ਸੰਤੋਖ ਬਣ ਜਾਂਦਾ ਹੈ। ਇਸ ਨੂੰ ਡਾਕਟਰ ਮੁਹੰਮਦ ਇਕਬਾਲ ਕਹਿੰਦਾ ਹੈ, ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਣੇ ਕੇ। ਇਹ ਤੇ ਪੀਣ ਦਾ ਢੰਗ ਹੈ, ਜੇ ਤੈਨੂੰ ਆ ਜਾਏ ਤਾਂ ਜ਼ਹਿਰ ਅੰਮ੍ਰਿਤ ਹੈ, ਤੇ ਜੇ ਪੀਣ ਦਾ ਢੰਗ ਨਹੀਂ ਆਇਆ ਤਾਂ ਅੰਮ੍ਰਿਤ ਵੀ ਜ਼ਹਿਰ ਹੈ। ਜੀਣ ਦਾ ਢੰਗ ਆਇਆ ਤਾਂ ਜ਼ਿੰਦਗੀ ਅੰਮ੍ਰਿਤ ਹੈ, ਜੇ ਜੀਣ ਦਾ ਢੰਗ ਨਹੀਂ ਆਇਆ ਤਾਂ ਜ਼ਿੰਦਗੀ ਵੀ ਜ਼ਹਿਰ ਹੈ। ਵਰਤਣ ਦਾ ਢੰਗ ਆ ਗਿਆ ਤਾਂ ਪਦਾਰਥ ਅੰਮ੍ਰਿਤ ਨੇ, ਵਰਤਣ ਦਾ ਢੰਗ ਨਹੀਂ ਆਇਆ ਤਾਂ ਸਾਰੇ ਪਦਾਰਥ ਜ਼ਹਿਰ ਨੇ। ਰਹਿਣ ਦਾ ਤੈਨੂੰ ਢੰਗ ਆ ਗਿਆ ਤਾਂ ਪਰਿਵਾਰ ਵੀ ਅੰਮ੍ਰਿਤ ਹੈ, ਤੇ ਜੇ ਪਰਿਵਾਰ ਦੇ ਤੈਨੂੰ ਰਹਿਣ ਦਾ ਢੰਗ ਨਹੀਂ ਆਇਆ ਤਾਂ ਪਰਿਵਾਰ ਵੀ ਸਾਰਾ ਜ਼ਹਿਰ ਹੈ। ਜੋ ਜ਼ਹਿਰ ਹਲਾਹਲ ਹੈ ਵਹੀ ਅੰਮ੍ਰਿਤ ਹੈ ਨਾਦਾਂ, ਮਾਲੂਮ ਨਹੀਂ ਤੁਝਕੋ ਅੰਦਾਜ਼ ਹੈ ਪੀਣੇ ਕੇ। ਸ਼ਲੋਕ ਫਿਰ ਆਪ ਨੂੰ ਸਰਵਨ ਕਰਾਵਾਂ ਤੇ ਸਮਾਪਤੀ। ਦਸਨ ਬਿਹੂਨ ਭਯੰਗੰ ਮੰਤਰੰ ਗਾਰੜੀ ਨਿਵਾਰਨ। ਜੈਸੇ ਗਾਰੜੀ ਮੰਤਰ ਦਾ ਜਪ ਕਰਕੇ ਸਿੱਧ ਕਰਕੇ ਸਪੇਰਾ ਸੱਪ ਨੂੰ ਦੰਦਾਂ ਤੋਂ ਬਿਨਾਂ ਕਰ ਦਿੰਦਾ, ਸੱਪ ਦੀ ਜ਼ਹਿਰ ਲਾਹ ਦਿੰਦਾ। ਵਿਆਧ ਉਪਾੜਨ ਸੰਤਨ ਨਾਨਕ ਲਬਦ ਕਰਨੇ। ਵਿਰਲੇ ਕੋਈ ਸੰਤ ਜਨ ਨੇ ਜੋ ਪ੍ਰਭੂ ਦਾ ਨਾਮ ਜਪ ਜਪ ਕੇ ਜੀਵਨ ਦੇ ਚੋਂ ਸਾਰੀ ਜ਼ਹਿਰ ਕੱਢ ਦਿੰਦੇ ਤੇ ਜੀਵਨ ਨੂੰ ਨਵਾਂ ਨਰੋਆ ਜੋ ਹੈ ਬਣਾ ਦਿੰਦੇ ਨੇ। ਇਤਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ। ਇਤਵਾਰ ਨੂੰ ਅੰਦਾਜ਼ਨ ਬਾਰਾਂ ਬਾਰਾਂ ਵਜੇ ਫਿਰ ਦਾਸ ਆਪਦੇ ਚਰਨ ਪਰਸੇਗਾ। ਇੱਕ ਹਾਜ਼ਰੀ ਇਤਵਾਰ ਦੀ। ਹੁਣ ਦਾਸ ਨੇ ਅੱਠ ਵਜੇ, ਅੱਠ ਵੱਜ ਕੇ ਦਸ ਮਿੰਟ ਤੱਕ ਨਾਨਕਸਰ ਗੁਰਦੁਆਰੇ ਵਿੱਚ ਹਾਜ਼ਰੀ ਭਰਨੀ ਹੈ। ਉੱਥੇ ਇੱਕ ਲੜੀਵਾਰ ਵਿਚਾਰ ਚੱਲ ਰਹੀ ਹੈ। ਸ਼ਲੋਕ ਮਰਦਾਨਾ ਜੋ ਮਰਦਾਨੇ ਦੇ ਪ੍ਰਤੀ ਉਚਾਰਨ ਕੀਤਾ ਹੈ ਧੰਨ ਗੁਰੂ ਨਾਨਕ ਦੇਵ ਜੀ ਨੇ ਇੱਕ ਸ਼ਬਦ, ਉਹਦੀ ਵਿਚਾਰ ਕੁਝ ਸੰਗਤਾਂ ਦੀ ਮੰਗ ਤੇ ਦਾਸ ਨੇ ਆਰੰਭ ਕੀਤੀ। ਜਿਨ੍ਹਾਂ ਨੂੰ ਸਮਾਂ ਹੋਵੇ ਪਹੁੰਚ ਸਕਦੇ ਨੇ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।